ਦੱਲੇ ਆਲ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ ਬੋਲਣ ਦਾ ਕੋਈ ਫਾਇਦਾ ਨਹੀਂ ਜਦੋਂ ਸਾਡਾ ਆਗੂ ਇਸ ਦੁਨੀਆ ਤੋਂ ਹੀ ਚਲਾ ਗਿਆ ਤਾਂ ਉਸ ਦੇ ਭੋਗ ਉੱਤੇ ਆਉਣ ਦਾ ਫਿਰ ਕੋਈ ਫਾਇਦਾ ਨਹੀਂ ਜਦੋਂ ਸੱਪ ਲੰਘ ਗਿਆ ਤਾਂ ਉਸ ਦੀ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ ਲੱਖਾ ਸਿਧਾਣਾ ਅਪਤੋਜ ਮਾਨ ਅਤੇ ਜਿਹੜਾ ਬੱਬੂ ਮਾਨ ਹੈ ਉਹ ਇਕੱਠੇ ਹੋਏ ਬੈਠੇ ਨੇ ਤੇ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਨੇ ਕਿ ਆਓ ਆਪਣੇ ਜਿਹੜੀਆਂ ਮਤਭੇਦ ਨੇ ਉਹ ਅਲੱਗ ਗੱਲ ਹੈ ਪਰ ਜਿਹੜਾ ਸਾਡਾ ਮਕਸਦ ਹੈ ਉਹ ਇੱਕ ਹੈ ਤੇ ਅਸੀਂ ਕਿਸਾਨਾਂ ਨੂੰ ਉਹਨਾਂ ਦੇ ਹੱਕ ਦਵਾਉਣੇ ਨੇ ਕੀ ਕਹਿ ਰਹੇ ਨੇ ਉਹ ਆਉ ਤੁਹਾਨੂੰ ਦਿਖਾਉਣੇ ਆ ਭੁੱਗਾ ਤੇ ਆਉਣ ਦਾ ਕੀ ਫਾਇਦਾ ਫਿਰ ਸਰਦਾਰ ਜੀ ਲੈਣਾ ਦਿਓਗੇ ਫੋਟਮਾ ਪਾਉਂਗੇ ਡੱਲਨ ਸਾਹਿਬ ਤੇਰੀ ਸੋਚ ਤੇ ਪਹਿਲਾਂ ਤਾਂ ਅਸੀਂ ਠੋਕ ਕੇ ਸੋਣੀ ਆ ਕੇ ਖੜਜੋ ਇਹ ਅਪੀਲ ਕਰਦਾ ਜੀ ਮੈਂ ਬਬੂ ਨੇ ਕਿਹਾ ਕਿ ਸਾਰੀਆਂ ਜਿੱਥੇ ਬੰਦੀਆਂ ਬਿਲਕੁਲ ਵਿਚਾਰਕ ਬਖਰੇਵੇਂ ਹੈ ਕੋਈ ਲੈਫਟਾ ਕੋ ਰਾਈਟਾ ਕੋਈ ਕਿਹੜਾ ਕੋਈ ਵਿਚਾਲੇ ਵਾਲਾ ਕੁਝ ਵੀ ਹੈ ਰੱਖੋ ਤੁਹਾਡੀ ਸੋਚ ਤੁਹਾਡੀ ਵਿਚਾਰਤਰਾ ਸਾਨੂੰ ਮਾਰਕਾ ਹੈ ਨਿਸ਼ਾਨਾ ਇੱਕ ਹੈ ਲੜਾਈ ਇੱਕ ਹੈ ਦੁਸ਼ਮਣ ਇੱਕ ਹੈ ਪਰ ਇਕੱਠੇ ਕਿਉਂ ਨਹੀਂ ਹੈ ਨਾਲੇ ਤਾਂ 20 ਫੁੱਲ ਪ੍ਰੋਟੈਸਟ ਆ ਬਾਕੀ ਨੂੰ ਹੌਣ ਚਤ ਰਾਜ ਕੀ ਹੈ ਜਾਂ ਤਾਂ ਹੋਵੇ ਨਾ ਵੀ ਇੱਕ ਜਥੇਬੰਦੀ ਹੋਰ ਤਰ੍ਹਾਂ ਪ੍ਰੋਟੈਸਟ ਕਰਦੀ ਹੈ ਇੱਕੋ ਵੇ ਹੈ ਸਭ ਦਾ ਉਹਨਾਂ ਦਾ ਵੀ ਇਹੀ ਵੇ ਹੈ ਇਹਨਾਂ ਦਾ ਵੀ ਇਹੀ ਵੇ ਹੈ ਉਹਨਾਂ ਨੂੰ ਆਉਣਾ ਚਾਹੀਦਾ ਔਰ ਦੂਜੀ ਗੱਲ ਜਿਹੜਾ ਸਭ ਤੋਂ ਜ਼ਰੂਰੀ ਹੈ ਮਨਮਰਤਾ ਦੇ ਖਿਲਾਫ ਉਹਨਾਂ ਦਾ ਪਿਆਣਾ ਚ ਆਇਆ ਉਹ ਕਹਿੰਦੇ ਨਹੀਂ ਇਹ ਜਾਇਜ਼ ਨਹੀਂ ਹੈ ਗੁਰੂਪਾਖਸ਼ ਵੀ ਨਹੀਂ ਕਹਿੰਦੇ ਅਸੀਂ ਲੜਕੇ ਮਰਨ ਵਾਲੇ ਲੋਕਾਂ ਕਹਿੰਦੇ ਕੌਣ ਆਦੇ ਸੀ ਇਹ ਆਪਾਂ ਐਸਕੇਮ ਦੇ ਵੱਲੋਂ ਲੱਖਵਾੜਾ ਵੱਲੋਂ ਇਹ ਰਿਕਵੈਸਟ ਕਹਿ ਤਾ ਉਹਨੂੰ ਵੀ ਕਿਹਾ ਗਿਆ ਮੈਂ ਦਿੱਲੀ ਦਾ ਬਹੁਤ ਮੇਰੇ ਸੁਣੋ ਆਪਾਂ ਉਹਨਾਂ ਨੂੰ ਬੇਨਤੀ ਕਰਦੇ ਸਾਰਿਆਂ ਨੂੰ ਦੇਖੋ ਜਦੋਂ ਆਪਾਂ ਕਿਸੇ ਜਨ ਸਮੂਹ ਨੂੰ ਤੋਰਨਾ ਹੁੰਦਾ ਫਿਰ ਆਪਾਂ ਛੋਟੇ ਛੋਟੇ ਗੱਲਾਂ ਉਹ ਕੋਈ ਨਹੀਂ ਵੱਡੇ ਆ ਜੇ ਕਹਿੰਦਾ ਕੋਈ ਗੱਲ ਇਹ ਛੋਟੀ ਗੱਲ ਆਪਾਂ ਕੋਈ ਗੱਲ ਨਹੀਂ ਗੱਲ ਆਪਾਂ ਇਹ ਗੱਲ ਚ ਕਹਿੰਦੇ ਵੀ ਉਹਨਾਂ ਨੂੰ ਆਉਣਾ ਚਾਹੀਦਾ ਅਸੀਂ ਵੀ ਸਾਰੇ ਤੁਸੀਂ ਵੀ ਸਾਰੇ ਅਸੀਂ ਸਾਰੇ ਬੇਨਤੀ ਕਰਦੇ ਵੀ ਸਾਰੇ ਇਕੱਠੇ ਹੋ ਕੇ ਲੜੀਏ ਔਰ ਇਹ ਪੀਸਫੁਲ ਪ੍ਰੋਟੈਸਟ ਹੈ ਜੀ ਕੋਈ ਇਸ ਤਰ੍ਹਾਂ ਦੀ ਗੱਲ ਹੈ ਜੀ ਵੀ ਜਿਹੜਾ ਤੁਹਾਡਾ ਵਿਚਾਰ ਆ ਲਾਗੋਗੇ ਤੇ ਇਹਨਾਂ ਦਾ ਲਾਗੋ ਔਰ ਦੂਜਾ ਜਦੋਂ ਬੰਦਾ ਜ਼ਿੰਦਗੀ ਦੇ ਹੀ ਦੌੜ ਲਾ ਕੇ ਪੈ ਗਿਆ ਬੈਠਾ ਉਨੀ ਤੋਂ ਵੱਡੀ ਮਤਲਬ ਪਰ ਹੋਰ ਕਿੰਨਾ ਮਾਰਕਰ ਐਮ ਐਸ ਪੀ ਦਾ ਇਹਦਾ ਜਵਾਬ ਮੈਂ ਦਿੰਦਾ ਜੀ ਸਾਡੀਆਂ ਜੰਗਾਂ ਜ਼ਬਰ ਦੇ ਖਿਲਾਫ ਸਬਰ ਨਾਲ ਵੀ ਰਹੀਆਂ ਨੇ ਪੰਜਵੇਂ ਪਾਸ਼ਾ ਗੁਰੂ ਅਰਜਨ ਦੇਵ ਸਬਰਨਾ ਤਿੱਤੀ ਤੇ ਬਹਿ ਕੇ ਸ਼ਤਰੀ ਨਹੀਂ ਦਿੱਤੀ ਨੌਵੇਂ ਪਾਸ਼ਾ ਗੁਰੂ ਤੇਗ ਬਹਾਦਰ ਜਾ ਕੇ ਕਹਤਾ ਸੀਗਾ ਉੱਥੇ ਵੀ ਲੋ ਮੈਨੂੰ ਇਨ ਬਣਾ ਲੋ ਬਾਕੀ ਸਾਰੇ ਮੰਨ ਜਾਣਗੇ ਕੀ ਉਸ ਜ਼ਬਰਦਸਤ ਮੁਕਾਬਲਾ ਸਬਰਨਾ ਨਹੀਂ ਹੋਇਆ ਜਿੱਥੇ ਸਾਨੂੰ ਖੰਡਾ ਚੱਕਣਾ ਪਿਆ ਤੇ ਖੜਕਾਉਣੀ ਪਈ ਉਹ ਵੀ ਖੜਕਾਈ ਛੇਵੇਂ ਪਾਤਸ਼ਾਹ ਨੇ ਖੜਕਾਈ ਦਸਵੇਂ ਪਾਤਸ਼ਾਹ ਨੇ ਖੜਕਾਈ ਜਿੱਥੇ ਜ਼ਬਰਦਸਤ ਮੁਕਾਬਲਾ ਜ਼ੁਲਮ ਦਾ ਮੁਕਾਬਲਾ ਸਬਰ ਨਾ ਦਿੱਤਾ ਉਹ ਵੀ ਸਾਡੇ ਪਾਤਸ਼ਾਹਾਂ ਨੇ ਦਿੱਤਾ ਸਾਡੇ ਕੋਲ ਦੋਨੇ ਸੰਕਲਪ ਨੇ ਸਾਡੇ ਕੋਲ ਦੋਨੇ ਸੰਕਲਪ ਨੇ ਸਪੋਰਟ ਨਾ ਕਰਨ ਦਾ ਹੈ ਉਹ ਇੱਕ ਬਹਾਨਾ ਲੱਭਿਆ ਉਹਨਾਂ ਨੇ ਪੀਸ ਕਰ ਲਿਆ ਸਾਡੇ ਕੋਲ ਸਾਡਾ ਸੰਕਲਪ ਹੈ ਤੁਸੀਂ ਦੱਸ ਦਿਓ ਕੀ ਸਾਡੇ ਗੁਰੂ ਘਰੋਂ ਨਹੀਂ ਖੰਡਾ ਜੈ ਅਖਰ ਉਹ ਵੀ ਆ ਜਾਣਾ ਮਤਲਬ ਜੇ ਦੂਜਿਆਂ ਜਿਵੇਂ ਬੰਦੀਆਂ ਲੱਗਦਾ ਵੀ ਸਾਡੇ ਕੋਲ ਇੱਕ ਹੋਰ ਵੇ ਹੈ ਉਹ ਵੀ ਆ ਜਾਣਾ ਇੱਥੇ ਮਿਲ ਬੈਠਣ ਸਾਰੇ ਜਿੱਥੇ ਲੱਗਦਾ ਸਟੇਜ ਨਹੀਂ ਚੱਕੀ ਕਰ ਸਕਦੇ ਅਲੱਗ ਸਟੇਜ ਯਾਰ ਮਕਸਦ ਹੈ ਤੁਸੀਂ ਗੱਲ ਸੁਣੋ ਉਹੀ ਆ ਜਾਣਾ ਇੱਥੇ ਮਿਲ ਬੈਠਣ ਸਾਰੇ ਬੈਠ ਕੇ ਇੱਕ ਵੋਟ ਹੀ ਕਰਨ ਜਿਹਦੇ ਸਿਆਣੇ ਪੱਤਰਕਾਰ ਅਕਲਮੰਦ ਲੋਇਆ ਪੜ੍ਹੇ ਲਿਖੇ ਡਾਕਟਰ ਕਿਸਾਨ ਵਿੰਗ ਦੇ ਆ ਸਮਾਜ ਸੇਵੀ ਸਾਰੇ ਇਕੱਠੇ ਬੈਠਣ ਕਿਉਂਕਿ ਡਿਸੀਜਨ ਲੈਣ ਡੱਲੇਵਾਲ ਸਾਹਿਬ ਵੀ ਤਾਂ ਆਪਣੇ ਨਾਲ ਹੀ ਹੈ ਜੇ ਸਾਰੇ ਇਕੱਠੇ ਹੋ ਕੇ ਆਪਾਂ ਇੱਕ ਹੋਰ ਡਿਸੀਜਨ ਲੈਣੇ ਆ ਤਾਂ ਡੱਲੇਵਾਲ ਸਾਹਿਬ ਕਿਤੇ ਨਾ ਕਰ ਦੇਣਗੇ ਉਹ ਤਾਂ ਹੁਣ ਇਸ ਲਈ ਭੈ ਕਿਉਂਕਿ ਹੋਰ ਕੋਈ ਤਰਿਆ ਨਹੀਂ ਜੇ ਆਪਾਂ ਸਾਰੇ ਇਕੱਠੇ ਹੋ ਜਾਗੇ ਆਪਾਂ ਹੋਰ ਨਵਾਂ ਡਿਸੀਜਨ ਵੀ ਲੈ ਲਾਂਗੇ ਬੱਬੂ ਜੀ ਤੁਹਾਡੀ ਕੋਈ ਦੂਜੀ ਗੱਲ ਜਿਹੜੇ ਜਿਹੜੇ ਲੀਡਰ ਹੈ ਕੱਲੀ ਸਰਕਾਰ ਨੂੰ ਆਪਾਂ ਦੋਸ਼ ਦਨੇ ਜਿਹੜੇ ਆਪੋਜੀਸ਼ਨ 'ਚ ਬੈਠੇ ਜਿਹੜੇ ਚੋੜੇ ਹੋਏ ਕਿ ਉਹਨਾਂ ਦਾ ਨਹੀਂ ਫਰਜ ਵੰਡਦਾ ਰਿਹਾ ਉਹਨਾਂ ਬਿਲਕੁਲ ਵੱਡਾ ਕਿਉਂ ਨਹੀਂ ਆਉਂਦੇ ਕੋਈ ਪਾਰਟੀ ਸਾਰੇ ਨੂੰ ਇਹਨਾਂ ਮੁੱਦਾ ਆਪਾਂ ਸਾਰਿਆਂ ਦਾ ਸੰਦੇ ਹੈ ਦੀਪ ਨੇ ਜੋ ਝੰਝੋੜਾ ਮਾਰਿਆ 1 ਸਾਲ ਦੇ ਵਿੱਚ 10 ਸਾਲ ਜਿੰਨਾ ਕੰਮ ਕਰਦੇ ਬਹੁਤ ਵੱਡਾ ਕੰਮ ਹੈ ਸ਼ਰਾ ਮੈਨੂੰ ਇਹ ਦੱਸ ਤੈਨੂੰ ਪੁਰਾਣੇ ਬਾਬਾ ਦੀਪ ਸਿੰਘ ਜੀ ਯਾਦ ਨਹੀਂ ਆਉਣਗੇ ਆਪਾਂ ਉਦਾਹਰਨਾਂ ਦਿੱਤੀਆਂ ਹੈ ਨਾ ਜਿੰਨੇ ਲੋਕ ਇਸ ਧਰਤੀ ਲਈ ਇਸ ਪਾਣੀ ਲਈ ਧਰਮ ਲਈ ਇਨਸਾਨੀਅਤ ਲਈ ਕੁਛ ਕਰਗੇ ਨੇ ਉਹ ਹਮੇਸ਼ਾ ਜਾਗਦੇ ਜਾਂ ਕਹਿ ਲੋ ਜਿਉਂਦੇ ਨੇ ਬਾਕੀ ਇਨਸਾਨ ਮਰ ਜਾਣਗੇ ਉਸੇ ਉਮਰ 'ਚ ਰਹਿਣਗੇ ਕੀ ਕਰਤਾਰ ਸਿੰਘ ਸਰਾਭਾ ਅੱਜ ਵੀ ਉਸੇ ਉਮਰ 'ਚ ਫੋਟੋ ਲਾ ਕੇ ਨਹੀਂ ਰੱਖੀ ਹੋਈ ਆਪਾਂ ਸਾਡੇ ਬੰਦੀ ਸਿੰਘ ਵੀ ਯਾਦ ਹੈ ਬੰਦੀ ਸਿੰਘ ਨਹੀਂ ਯਾਦ ਕਿ ਜਿਹੜਾ 29 ਸਾਲ ਦੇ ਬੈਠੇ ਨੇ ਅੰਦਰ ਹਵਾਰੇ ਹੋਰੀ ਯਾਦ ਨਹੀਂ ਉਹਨਾਂ ਤੋਂ ਸੋ ਇਹਨਾਂ ਦਾ ਕਿਸੇ ਨੂੰ ਭੁੱਲਦਾ ਨਹੀਂ ਇਹ ਭੁੱਲਣਾ ਬਿਲਕੁਲ ਕਿਸੇ ਨੂੰ ਕਹਿਣਾ ਨਹੀਂ ਪੈਂਦਾ ਕਿ ਇਹਨੂੰ ਯਾਦ ਕਰੋ ਬਲਕਿ ਉਹ ਲੋਕਾਂ ਦੇ ਦਿlo ਦਿਮਾਗ 'ਚ ਹੁੰਦਾ ਹੈ ਔਰ ਅਸਲ ਯਾਦ ਉਹੀ ਹੁੰਦਾ ਹੈ ਜਿਹਦੇ ਬਾਰੇ ਕਹਿਣਾ ਨਾ ਪਵੇ ਔਰ ਤੁਹਾਡੇ ਦਿਲ 'ਚ ਹੋਵੇ ਇਹ ਸਭ ਤੋਂ ਜ਼ਰੂਰੀ ਹੈ